ਤੇ ਭਾਈ ਮਹਿਤਾਬ ਜੀ।
ਇੱਥੇ ਪਾਣੀ ਦੇ ਉੱਪਰ ਕਾਰ ਫੇਰਦੀ ਸੀ ਸੰਤਾਂ ਦੀ।
ਅੱਛਾ, ਉਹ ਇੱਧਰਲੇ ਪਾਸੇ।
ਹਾਂ, ਉਹ ਉੱਪਰ ਆ, ਬਹੁਤ ਵਧੀਆ ਗੁਰਦੁਆਰਾ। ਇਹ ਲੱਗਾ ਹੁਣ ਸਾਨੂੰ 3 ਘੰਟੇ ਦੇ ਬਸ। ਲਾਸਟ ਰਹਿ ਗਿਆ। ਉਹਨੇ ਵੀਡੀਓ ਬਣ ਗਈ।
ਹਾਂ, ਦੱਸ ਦੇ।
ਉਹਨੇ 4700 ਰੁਪਏ ਦਿੱਤਾ ਉਹਦੇ ਕੈਰੀਅਰ ਵਾਲੀ ਨੇ। ਉਹ ਮੇਰੇ ਯਾਦ ਕਰਾ ਦੀ, ਹੱਥ ਨੇ ਮੈਂ ਲਿਖ ਦੂੰਗਾ, ਮਾੜਾ ਜਿਹਾ ਦਿਮਾਗ 'ਚ ਰਹਿ ਜੂਗਾ ਫਿਰ। ਉਹਨਾਂ ਨੇ ਯਾਦ।
ਲਓ ਜੀ, ਤੜਕਾ ਲਾਤਾ ਏ ਆਪਾਂ ਨੇ ਤੇ ਕੱਪੜੇ ਆਪਾਂ ਨੇ ਰਾਤ ਸ਼ਾਮ ਨੂੰ ਧੋਤੇ ਸੀਗੇ, ਸੁੱਕਣੇ ਪਾਤੇ। ਹੁਣ ਤਾਂ 2-3 ਦਿਨ ਹੋ ਗਏ ਰੋਜ਼ ਹੀ ਮੀਂਹ ਆ ਜਾਂਦਾ ਤੇ ਇਹ ਕੇ ਪਾਉਣੇ ਪੈਂਦੇ ਨੇ, ਕਦੇ ਅੰਦਰ ਕਦੇ ਬਾਹਰ। ਤੇ ਹੁਣ ਆਪਾਂ ਪਿਆਜ਼ ਭੁੱਜ ਲਈਏ। ਤੇ ਇਹ ਲਾਲ ਮਿਰਚਾਂ ਨਾ ਪਈਆਂ ਸੀਗੀਆਂ, ਮੈਂ ਸਾਰੀਆਂ ਹੀ ਕੱਟ ਲਈਆਂ। ਪਹਿਲਾਂ ਮੈਂ ਚਟਣੀ ਬਣਾਉਣ ਦੀ ਸਲਾਹ ਕਰਦੀ ਸੀਗੀ, ਫਿਰ ਮੈਂ ਕਿਹਾ ਸਬਜ਼ੀ ਬਣਾ ਲੈਂਦੀ ਹਾਂ। ਚਲੋ ਸਬਜ਼ੀ ਆਪਾਂ ਬਣਾਉਣੀ ਆ, ਆਪਾਂ ਕਾਹਦੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਵੈਸੇ ਤਾਂ ਕਹਿ ਦਿੰਦੇ ਨੇ ਬਣਾਈ ਦੀ ਨਹੀਂ, ਸਾਉਣ 'ਚ ਬਣਾਈ ਦੀ ਨਹੀਂ, ਪਰ ਮੈਂ ਨਹੀਂ ਵਹਿਮ ਕਰਦੀ ਹੈਗੀ। ਤੇ ਹੁਣ ਕਈ ਦਿਨਾਂ ਦੀ ਕਹਿੰਦੀ ਸੀਗੀ, ਮੈਂ ਕਿਹਾ ਬਣਾਉਣੀ ਆ, ਬਣਾਉਣੀ ਆ। ਚਲੋ ਅੱਜ ਮੌਕਾ ਮਿਲ ਗਿਆ, ਅੱਜ ਸਬਜ਼ੀ ਨਹੀਂ ਸੀਗੀ ਸਵੇਰ ਦੀ, ਉਂਝ ਮੈਂ ਪਿਆਜ਼ ਕੱਟ ਲਏ ਸੀਗੇ। ਤੇ ਪਿਆਜ਼ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਅੱਜ ਇਹੀ ਬਣਾ ਲੈਣੀ ਆ, ਸਲਾਹ ਕਰ ਗਈ ਵੀ ਸਬਜ਼ੀ ਇਹੀ ਬਣਾਉਣੀ ਅੱਜ, ਦੇਖਦੇ ਹਾਂ ਕੀ ਹੁੰਦਾ। ਕਹਿ ਦਿੰਦੇ ਨੇ ਸਾਉਣ 'ਚ ਬਣਾਈ ਦੀ ਨਹੀਂ, ਵੀ ਕੀ ਬਣਦਾ ਕੀ ਹੁੰਦਾ। ਤੇ ਲਓ ਜੀ, ਭੁੰਨ ਲਈ। ਇੱਧਰ ਦੇਖੋ, ਇੱਧਰ ਧੁੱਪ ਪੈਂਦੀ ਹੈ ਨਾ ਰਸੋਈ 'ਚ ਟਾਕੀ ਦੀ, ਕਿੰਨੇ ਸੋਹਣੇ ਲੱਗਦੇ ਨੇ ਪਿਆਜ਼।
ਕਲਰ ਕਿੰਨਾ ਸੋਹਣਾ ਲੱਗਦਾ, ਫਿੱਕਾ ਫਿੱਕਾ ਜਿਹਾ, ਫਿੱਕਾ ਫਿੱਕਾ ਜਿਹਾ। ਹਲਦੀ ਕਰਕੇ ਵੈਸੇ ਘੱਟ ਪਾਈ ਆ ਥੋੜ੍ਹੀ ਜਿਹੀ, ਪਤਾ ਨਹੀਂ ਉਹਦੇ ਕਰਕੇ ਸਬਜ਼ੀ ਕਿੰਨਾ ਸੋਹਣਾ ਕਲਰ ਲੱਗਦਾ ਦੇਖਣ ਨੂੰ। ਤੇ ਲਓ ਜੀ, ਇਹਨੂੰ ਭੁੰਨ ਲਾਂ, ਕੋਲੇ ਖੜ੍ਹ ਕੇ ਭੁੰਨ ਲਾਂ, ਫਿਰ ਥੱਲੇ ਨਾ ਲੱਗ ਜਾਵੇ ਥੋੜ੍ਹੀ ਜਿਹੀ ਸਬਜ਼ੀ। ਤੇ ਫਿਰ ਦੇਖਦੇ ਅੱਗੇ ਕੀ ਬਣਦਾ, ਕੀ ਕੰਮ ਕਾਰ ਕਰਦੇ ਹਾਂ ਆਪਾਂ, ਹੈ ਨਾ। ਤੇ ਲਓ ਜੀ, ਕੁਛ ਲਾਲ ਮਿਰਚਾਂ ਕਰਕੇ ਵੀ ਲੱਗਦਾ।
ਲਓ ਜੀ, ਇਹ 'ਚ ਬੇਸਣ ਪਾ ਲਿਆ, ਬੇਸਣ 'ਚ ਪਾ ਕੇ ਪਾ ਲਿਆ ਪਾਣੀ। ਹੁਣ ਇਹਨੂੰ ਮਿਕਸ ਕਰੀਏ। ਲਓ ਜੀ, ਇਹਨੂੰ ਰਲਾ ਲੈਂਦੇ ਹਾਂ ਹੁਣ ਆਪਾਂ, ਹੈ ਨਾ, ਗੱਠਾਂ ਪੈਣ ਤੋਂ। ਇਹਨੂੰ ਮਿਕਸ, ਥੋੜ੍ਹਾ ਜਿਹਾ ਪਾਣੀ ਪਾ ਲੈਂਦੇ ਹਾਂ। ਤੇ ਰਲਾਈਏ, ਮਿਕਸ ਕਰੀਏ। ਤੇ ਲਓ ਜੀ, ਇਹਨੂੰ ਮਿਕਸ ਕਰ ਲਈਏ ਆਪਾਂ, ਰਲਾ ਲਈਏ ਸਮਾਰ ਕੇ। ਲਓ ਜੀ, ਇਹਨੂੰ ਰਲਾਈਏ ਹੁਣ, ਮਿਕਸ ਕਰੀਏ ਚੰਗੀ ਤਰ੍ਹਾਂ। ਚਮਚੇ ਨਾਲ ਘੋਲ ਵਧੀਆ ਬਣ ਜਾਵੇ, ਗੱਠਾਂ ਜਿਹੀਆਂ ਘੁਲ ਜਾਣ, ਓਨਾ ਚਿਰ ਆਪਾਂ ਰਲਾ ਦਿੰਦੇ ਹਾਂ। ਉੱਧਰ ਆਪਣੇ ਪਿਆਜ਼ ਰਿੱਝਦੇ ਨੇ, ਇਹਨੂੰ ਘੋਲ ਲਈਏ ਚੰਗੀ ਤਰ੍ਹਾਂ। ਇੰਨੇ ਨਾਲੇ ਪਿਆਜ਼ ਰਿੱਝ ਜਾਣਗੇ, ਨਾਲੇ ਹਲਦੀ, ਹੈ ਨਾ। ਇੰਨੇ ਆਪਾਂ ਮਿਕਸ ਕਰ ਲਈਏ ਇਹਨਾਂ ਨੂੰ ਚੰਗੀ ਤਰ੍ਹਾਂ।
ਇਹਨੂੰ ਸਮਾਰ ਕੇ ਘੋਲ ਲਾਂ ਤੇ ਗੱਠਾਂ ਜਿਹੀਆਂ ਨਾ ਰਹਿ ਜਾਣ, ਫਿਰ ਐਂ ਵਧੀਆ ਨਹੀਂ ਲੱਗਦੀ, ਹੈ ਨਾ, ਫਟੀ ਫਟੀ ਜਿਹੀ। ਚੰਗੀ ਤਰ੍ਹਾਂ ਇੰਨੇ ਪਿਆਜ਼ ਭੁੱਜਦੇ ਨੇ, ਇੰਨੇ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ, ਮਿਕਸ ਕਰ ਲੈਂਦੇ ਹਾਂ। ਤੇ ਲਓ ਜੀ, ਬਣਾਉਣੀ ਤਾਂ ਸੀਗੀ ਮੈਂ ਭੁਰਜੀ ਪਨੀਰ ਦੀ ਤੇ ਬਣਾ ਲਈ ਮੈਂ ਕੜ੍ਹੀ। ਚਲੋ ਜੀ, ਭੁਰਜੀ ਤਾਂ ਫੇਰ ਵੀ ਬਣਾ ਲਾਂਗੇ ਕੱਲ੍ਹ ਕੁੱਲ੍ਹ ਨੂੰ।
ਲਓ ਜੀ, ਪਿਆਜ਼ ਰਿੱਝ ਗਏ। ਤੇ ਵਧੀਆ ਰਿੱਝ ਗਏ ਪਿਆਜ਼ ਆਪਣੇ। ਅੱਜ ਰੰਗ ਕਿੰਨਾ ਸੋਹਣਾ ਲੱਗਦਾ, ਧੁੱਪ ਪੈਂਦੀ ਹੈ ਨਾ ਇੱਧਰੋਂ। ਤੇ ਲਓ ਜੀ, ਤੇ ਇਹਨਾਂ ਨੂੰ ਸਮਾਰ ਕੇ ਮਿਕਸ ਕਰ ਲੈਂਦੇ ਹਾਂ। ਰਿੱਝੀ ਵੈਸੇ। ਤੇ ਹੁਣ ਇਹਨੂੰ ਪਾ ਦੇਣਾ ਇਹਦੇ ਵਿੱਚ ਰੱਖ ਕੇ। ਤੇ ਲਓ ਜੀ, ਇਹਨੂੰ ਰਲਾਵਾਂ ਹੁਣ, ਮਿਕਸ ਕਰਾਂ।
ਲਓ ਜੀ, ਇਹਨੂੰ ਘੁਮਾਉਣੀ ਆ ਤਾਂ ਇਹ ਨਿਕਲ ਜਾਂਦਾ, ਘੁੰਮ ਜਾਂਦਾ। ਥੋੜ੍ਹਾ ਜਿਹਾ ਪਾਣੀ ਪਾ ਦੇਣੀ ਆ ਤੇ ਇੰਨੇ ਰਿੱਝੂਗਾ ਵੀ ਇਹ। ਬੇਸਣ ਪਾ ਕੇ ਰਲਾ ਦਿੰਦੀ ਹਾਂ ਇਹਨੂੰ ਮੈਂ, ਇੰਨੇ ਰਲਾ ਦਾਂ ਤੇ ਫਿਰ ਦੇਖਦੇ ਹਾਂ। ਨਾਲ ਤਾਂ ਰਿੱਝ ਜੂਗਾ, ਫਿਰ ਮਿਲਦੇ ਨੂੰ ਢੱਕ ਦਿੰਦੇ ਹਾਂ। ਪਾਣੀ ਪਾ ਕੇ ਰਲਾ ਕੇ ਘੱਟ ਕਰ ਦੂੰਗੀ, ਘੱਟ ਕਰਕੇ ਰਲਾ ਕੇ ਰੱਖ ਦਿੰਦੀ ਹਾਂ, ਮਿਕਸ ਕਰਦਾ ਪਹਿਲਾਂ। ਲਓ ਜੀ, ਕੜ੍ਹੀ ਬਣਾਈ ਸੀਗੀ ਆਪਾਂ ਪਿਆਜ਼ਾਂ ਦੀ, ਆਪਾਂ ਨੇ ਅੱਜ ਆਲੂ ਨਹੀਂ ਪਾਏ ਸੀਗੇ। ਪਾ ਕੇ ਸਮਾਰ ਕੇ ਰਿੰਨ ਕੇ ਮੈਂ ਇਹਦੇ ਵਿੱਚ ਕੱਢਤੀ। ਇਹਦੇ ਕਰਕੇ ਨਾ, ਲਾਲ ਮਿਰਚਾਂ ਕਰਕੇ ਦੇਖੋ ਕਿੰਨੀ ਸੋਹਣੀ ਲੱਗਦੀ ਆ, ਕਲਰ ਬਹੁਤ ਵਧੀਆ ਲੱਗਦਾ। ਹੁਣ ਇਹਦੇ 'ਚ ਕੱਢਤੀ, ਹੁਣ ਆਥਣੇ ਖਾ ਲਾਂਗੇ। ਹੁਣ ਆਪਾਂ ਨੇ ਖਾ ਲਈ ਤੇ ਸਵੇਰੇ ਖਾ ਲਈ, ਦੁਪਹਿਰੇ ਖਾ ਲਈ ਤੇ ਜਿਹਨੇ ਖਾਣੀ ਸੀਗੀ ਹੁਣ ਸ਼ਾਮ ਨੂੰ ਖਾ ਲਾਂਗੇ। ਤੇ ਲਓ ਜੀ, ਸਬਜ਼ੀ ਆਪਣੀ ਤਿਆਰ ਆ, ਕੜ੍ਹੀ ਦੀ ਦਾਲ, ਹੈ ਨਾ, ਕੜ੍ਹੀ ਦੀ ਦਾਲ ਆਪਣੀ ਤਿਆਰ ਆ। ਤੇ ਵੈਸੇ ਕਹਿ ਦਿੰਦੇ ਨੇ ਸਾਉਣ 'ਚ ਬਣਾਈ ਦੀ ਨਹੀਂ ਹੁੰਦੀ, ਆਪਾਂ ਤਾਂ ਬਣਾ ਲਈ, ਆਪਾਂ ਨਹੀਂ ਕੋਈ ਵਹਿਮ ਵੂਹਮ ਕਰਦੇ। ਤੇ ਲਓ ਜੀ, ਸਾਰੇ ਦਿਨ ਵਾਹਿਗੁਰੂ ਜੀ ਦੇ ਹੁੰਦੇ ਨੇ, ਕੋਈ ਵਹਿਮ ਨਹੀਂ ਕਰਨਾ ਚਾਹੀਦਾ। ਅੱਗੇ ਕਹਿ ਦਿੰਦੇ ਤੇ ਸ਼ਾਮ ਨੂੰ ਨਹੀਂ ਖਾਈ ਦੀ ਕੜ੍ਹੀ, ਅੰਨ੍ਹੇ ਹੋ ਜਾਂਦੇ ਨੇ। ਹੁਣ ਤਾਂ ਸਾਰੇ ਖਾਈ ਜਾਂਦੇ ਨੇ। ਅੱਗੇ ਵਹਿਮ ਕਰਦੇ ਹੁੰਦੇ ਸੀਗੇ ਪੁਰਾਣੇ ਬਜ਼ੁਰਗ, ਹੁਣ ਕੋਈ ਵਹਿਮ ਨਹੀਂ ਕਰਦਾ, ਕੁਝ ਨਹੀਂ ਹੁੰਦਾ। ਤੇ ਲਓ ਜੀ, ਹੁਣ ਰੱਖ ਦਾਂਗੇ ਇਹਨੂੰ ਫਰਿੱਜ 'ਚ।
ਤੇ ਲਓ ਜੀ ਵਾਹਿਗੁਰੂ ਜੀ, ਤੇ ਬਣ ਗਈ ਆਪਣੀ ਕੜ੍ਹੀ ਦੀ ਦਾਲ, ਵਧੀਆ ਬਣ ਗਈ। ਤੇ ਲਓ ਜੀ, ਆਪਾਂ ਹੁਣ ਰੱਖ ਦਈਏ, ਢੱਕ ਦਈਏ ਇਹਨੂੰ, ਹੋਰ ਕੰਮ ਕਾਰ ਕਰਦੇ ਹਾਂ, ਰੋਟੀ ਲਾਉਂਦੇ ਹਾਂ। ਹੁਣ ਤਾਂ ਰੋਜ਼ ਮੀਂਹ ਆ ਜਾਂਦਾ, ਹੁਣ ਸ਼ਾਮ ਨੂੰ ਫੇਰ ਆ ਗਿਆ ਸੀਗਾ। ਆਥਣੇ ਥੋੜ੍ਹਾ ਥੋੜ੍ਹਾ ਜਿਹਾ, ਹੁਣ ਤਾਂ ਲਗਾਤਾਰ ਹੀ ਚੱਲੀ ਜਾਂਦਾ ਮੀਂਹ। ਵਧੀਆ। ਤੇ ਬਣਾ ਲਈ ਆ, ਹੁਣ ਹਲੇ ਇੱਕ ਵਾਰੀ ਫੇਰ ਬਣਾ ਲਾਂਗੇ, ਹੈ ਨਾ। ਹੁਣ ਸਬਜ਼ੀ ਨਹੀਂ ਸੀਗੀ, ਮੀਂਹ ਪੈਂਦੇ ਕਰਕੇ ਕੋਈ ਗਏ ਨਹੀਂ ਸੀਗੇ ਸਬਜ਼ੀ ਲੈਣ। ਫਿਰ ਮੈਂ ਕਿਹਾ ਅੱਜ ਕੜ੍ਹੀ ਬਣਾਉਣੀ ਆ। ਪਹਿਲਾਂ ਬਣਾਉਣੀ ਸੀਗੀ ਭੁਰਜੀ, ਫਿਰ ਮੈਂ ਕਿਹਾ ਭੁਰਜੀ ਨਹੀਂ ਬਣਾਉਂਦੀ। ਮਿਰਚਾਂ ਸੀਗੀਆਂ, ਮੈਂ ਸਾਰੀਆਂ ਕੱਟ ਲਈਆਂ ਸੀਗੀਆਂ, ਮਿਰਚ ਲੱਗੀ ਜ਼ਿਆਦਾ ਮੈਨੂੰ, ਫਿਰ ਮੈਂ ਪਾਣੀ ਪਾ ਕੇ ਕੜ੍ਹੀ ਬਣਾ ਲਈ, ਭੁਰਜੀ ਦੀ ਜਗ੍ਹਾ ਕੜ੍ਹੀ ਬਣ ਗਈ। ਤੇ ਫਿਰ ਚਲੋ ਕੱਲ੍ਹ ਪਰਸੋਂ ਭੁਰਜੀ ਵੀ ਬਣਾ ਲਾਂਗੇ ਆਪਾਂ, ਦਿਖਾਵਾਂਗੇ, ਵੀਡੀਓ ਦੇਖਿਓ ਮੇਰੀ। ਤੇ ਲਓ ਜੀ, ਅੱਜ ਤਾਂ ਆਪਾਂ ਕੜ੍ਹੀ ਓ ਬਣਾ ਲਈ, ਅੱਜ ਖਾਵਾਂਗੇ ਕੜ੍ਹੀ। ਚੌਲ ਹੈ ਨਹੀਂ, ਨਹੀਂ ਆਪਾਂ ਚੌਲ ਬਣਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।